ਕਿੱਥੇ ਆ ਹਰਮਨ ਦਾਖੇ ਵਾਲਾ ਹੈ? ਹਰਮਨ, ਹਰਮਨ ਆਈਂ ਉਰੇ ਨੂੰ ਮੇਰੇ ਕੋਲ। ਕਿੰਨੀ ਉਮਰ ਹੋ ਗਈ ਹਰਮਨ ਤੇਰੀ? ਕਿੰਨੀ ਉਮਰ ਹੈ? 18 ਸਾਲਾਂ ਦੀ ਉਮਰ ਹੈ। ਆ ਜਿਹੜਾ ਮੁੰਡਾ ਮੇਰੇ ਕੋਲ ਹੈ, ਦਾਖਿਆਂ ਦੇ ਸੁੱਖੇ ਦਾ ਨਾਂ ਤੁਸੀਂ ਸੁਣਿਆ ਹੋਣਾ ਹੈ। ਇਹ ਦਾਖਿਆਂ ਦੇ ਸੁੱਖੇ ਦਾ ਪੁੱਤਰ ਹੈ। ਇਹਨੂੰ ਦਿਓ ਆਸ਼ੀਰਵਾਦ ਆ ਵੀ ਆਉਣ ਵਾਲੇ ਟਾਈਮ ਦਾ ਚੋਟੀ ਦਾ ਸਟਾਰ ਬਣੇ। ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰਦਾਰ। ਵਾਹਿਗੁਰੂ ਮਿਹਰ ਕਰੇ। ਇਹਦੇ ਬਾਪ ਨੇ ਤਕੜੀ ਕਬੱਡੀ ਖੇਡੀ, ਦਿਲ ਵਿੱਚ ਝਨੇਰ ਵਾਲਿਆ ਹੈ, ਦੇ ਥਾਪੀ ਮੁੰਡੇ ਨੂੰ ਵੀ ਪਹਿਲੇ ਤੇ ਤੈਂ ਵੀ ਤਕੜੀ ਕਬੱਡੀ ਖੇਡੀ ਹੈ ਔਰ ਜਿੱਦਾਂ ਤੇਰਾ ਪੁੱਤਰ ਵੀ ਧੰਨ ਧੰਨ ਕਰਾਉਂਦਾ ਹੈ ਔਰ ਦਾਖਿਆਂ ਦੇ ਸੁੱਖੇ ਦਾ ਪੁੱਤਰ ਹਰਮਨ ਦਾਖੇ ਵਾਲਾ ਹੈ। ਅਸੀਂ ਉਸ ਮਾਲਕ ਨੂੰ ਬੇਨਤੀ ਕਰਦੇ ਹਾਂ, ਅਰਦਾਸਾਂ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਮਿਹਰ ਕਰੇ ਵੀ ਆਹ ਸਾਡਾ ਭਤੀਜ ਜਿਹੜਾ ਹੈ, ਆਉਣ ਵਾਲੇ ਟਾਈਮ ਦਾ ਹੈ, ਇਹ ਚੋਟੀ ਦਾ ਸਟਾਰ ਬਣੂਗਾ। ਮਾਲਕ ਮਿਹਰ ਕਰੇ। ਮਿਹਨਤਾਂ ਤੇ ਲਾਉਣੀਆਂ ਹੀ ਪੈਂਦੀਆਂ ਪੁੱਤਰ ਹੈ, ਮਿਹਨਤਾਂ ਤੇ ਲਾਉਣੀਆਂ ਹੀ ਪੈਂਦੀਆਂ।